ਅੱਜ ਦੇ ਸਮੇਂ ਦੇ ਵਿੱਚ ਸਾਨੂੰ ਇੰਡੀਅਨ ਵੋਟ ਤੰਤਰ ਦੇ ਢਾਂਚੇ ਤੋਂ ਬਾਹਰ ਆਪ ਦੇ ਪਾਵਰ ਦੇ ਸੋਰਸ ਖੜੇ ਕਰਨ ਦੀ ਜ਼ਰੂਰਤ ਹੈ। ਸਾਡੀ ਟੇਕ ਇੰਨੀ ਜ਼ਿਆਦਾ ਠੋਸ ਹਕੂਮਤੀ ਸੋਰਸਿਸ ਦੇ ਉੱਪਰ ਹੋ ਗਈ, ਅਸੀਂ ਆਪਣਾ ਬਿਲਕੁਲ ਵਿਸਾਰ ਹੀ ਦਿੱਤਾ ਹੈ। ਜੇ ਇਨਸਾਫ ਲੈਣ ਦੇ ਉਹ ਵੀ ਤਰੀਕੇ ਸੀਗੇ ਕਿ ਜੇ ਹਮਲਾ ਹੋਇਆ ਤਾਂ ਕੇਸ ਕਰ ਦਿਓ, ਸ਼੍ਰੋਮਣੀ ਕਮੇਟੀ ਨੇ ਕੀਤਾ ਹੀ ਹੋਇਆ ਨਾ ਕੇਸ ਹੁੰਦੇ ਸੀਗੇ, ਉਹ ਸੰਗਤ ਆਪ ਕਰਦੀ ਸੀਗੀ। ਸੋ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਇੰਡੀਅਨ ਵੋਟ ਤੰਤਰ ਦੇ ਢਾਂਚੇ ਤੋਂ ਬਾਹਰ ਆਪ ਦੇ ਪਾਵਰ ਦੇ ਸੋਰਸ ਖੜੇ ਕਰਨ ਦੀ ਜ਼ਰੂਰਤ ਹੈ। ਉਹ ਆਲਰੇਡੀ ਹੈਗੇ ਜਿਹੜੇ ਗੁਰੂ ਨੇ ਦਿੱਤੇ ਆ। ਸਾਡੀ ਟੇਕ ਇੰਨੀ ਜ਼ਿਆਦਾ ਠੋਸ ਹਕੂਮਤੀ ਸੋਰਸਿਸ ਦੇ ਉੱਪਰ ਹੋ ਗਈ, ਅਸੀਂ ਆਪਣਾ ਬਿਲਕੁਲ ਵਿਸਾਰ ਹੀ ਦਿੱਤਾ ਹੈ। ਸੋ ਜੇ ਇਨਸਾਫ ਲੈਣ ਦੇ ਉਹ ਵੀ ਤਰੀਕੇ ਸੀਗੇ ਕਿ ਜੇ ਹਮਲਾ ਹੋਇਆ ਤਾਂ ਕੇਸ ਕਰ ਦਿਓ, ਸ਼੍ਰੋਮਣੀ ਕਮੇਟੀ ਨੇ ਕੀਤਾ ਹੀ ਹੋਇਆ ਨਾ ਕੇਸ india ਦੀ ਸਰਕਾਰ ਦੇ ਉੱਤੇ ਇੱਕ ਹਜ਼ਾਰ ਕਰੋੜ ਰੁਪਈਆ ਹਰਜਾਨਾ ਲੈਣ ਦਾ। ਪਰ ਸਾਡੇ ਸ਼ਹੀਦਾਂ ਨੇ ਕਿਹਾ ਕਿ ਨਹੀਂ, ਸਾਡਾ ਜਿਹੜਾ ਨਿਆਂ ਦਾ ਪੈਮਾਨਾ ਆ ਉਹ ਸਾਡੇ ਆਪਣੇ ਸੋਰਸ ਤੋਂ ਉੱਠੂਗਾ। ਉਹਨਾਂ ਨੇ ਆਪ ਦੇ ਸੋਮੇ ਤੋਂ ਉਹ ਨਿਆਂ ਦੇ ਪੈਮਾਨੇ ਦੇ ਵਾਸਤੇ ਖੜਾ ਕੀਤਾ, ਉਹਦੇ ਵਾਸਤੇ ਜੂਝੇ, ਸਭ ਤੋਂ ਸਿਰਮੌਰ ਰੁਤਬੇ ਹਾਸਲ ਕੀਤੇ, ਵੱਡੀਆਂ ਮੱਲਾਂ ਮਾਰੀਆਂ, ਅਜਿਹੇ ਕਾਰਨਾਮੇ ਕੀਤੇ ਜਿਨ੍ਹਾਂ ਨੂੰ ਅੱਜ ਵੀ ਦੁਨੀਆ।